ਹਾਂਜੀ, ਕੀ ਹਾਲ ਚਾਲ ਜੀ? ਠੀਕ ਠਾਕ ਹੋ? ਸਰਦੀ ਆ ਗਈ ਆ ਤੇ ਵੈਸੇ ਏਸੀਆਂ ਵਾਲੇ ਕੰਮ ਦੇ ਵਿੱਚੋਂ ਤਾਂ ਲਗਭਗ ਵਿਹਲ ਹੀ ਹੁੰਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਸਰਦੀ ਦੇ ਵਿੱਚ ਆਪਾਂ ਨੂੰ ਇਹ ਹੁੰਦਾ ਵੀ ਜਿਹੜੇ ਆਪਾਂ ਨੂੰ ਚਾਹਣ ਵਾਲੇ ਮੇਰੇ ਮਿੱਤਰ ਭਰਾ ਜਿਹੜੇ ਆਪਣੀਆਂ ਵੀਡੀਓ ਵੇਖਦੇ ਆ, ਤੇ ਉਹਨਾਂ ਵਾਸਤੇ ਕੁਝ ਨਾ ਕੁਝ ਆਪਾਂ ਨਾ ਵੱਖਰਾ ਕਰੀਏ। ਜੇ ਆਪਾਂ ਵਲੋਗਿੰਗ ਕਰਦੇ ਹਾਂ, ਪਹਿਲਾਂ ਟੂਰਾਂ ਤੇ ਆਪਾਂ ਘੁੰਮਣ ਵੀ ਜਾਂਦੇ ਰਹੇ, ਬਾਈ 'ਚ ਵੀ ਗਏ ਹਾਂ, ਤੇਈ 'ਚ ਵੀ ਗਏ ਹਾਂ, ਤੇ ਹੁਣ ਆਪਾਂ ਚੌਵੀ 'ਚ ਸਟਾਰਟਿੰਗ 'ਚ ਵੀ ਜਾ ਕੇ ਆਏ ਸੀ। ਤੇ ਹੁਣ ਆਪਾਂ ਫਿਰ ਇੱਕ ਟ੍ਰਿਪ ਸੋਚਿਆ ਆ। ਪਹਿਲਾਂ ਤਾਂ ਆਪਾਂ ਮੋਟਰਸਾਈਕਲ ਤੇ ਜਾਂਦੇ ਸੀ, ਤੇ ਇਸ ਵਾਰ ਆਪਾਂ ਨਾ ਟ੍ਰਿਪ ਇਹ ਸਾਈਕਲ ਤੇ ਕਰਨਾ ਹੈਗਾ। ਆਹ ਸਾਈਕਲ ਆਪਾਂ ਪਿੱਛੇ ਹੀ ਲਿਆਂਦਾ ਸੀਗਾ, ਦੋ ਕੁ ਸਾਲ ਹੋ ਗਏ ਆ, ਤੇ ਇਹ ਸਾਈਕਲ ਤੇ ਆਪਾਂ ਹੁਣ ਟ੍ਰਿਪ ਕਰਨ ਦੇ ਸੋਚ ਰਹੇ ਹਾਂ। ਤੇ ਵੈਸੇ ਥੋੜੇ ਦਿਨਾਂ ਤੱਕ ਆਪਾਂ ਜਾ ਰਹੇ ਹੈਗੇ ਆ ਬੰਬੇ ਤੋਂ ਗੋਆ ਤੇ ਕੇਰਲਾ, ਸਾਈਕਲ ਤੇ ਜਾਣਾ। ਤੇ ਉਹਦੇ ਵਾਸਤੇ ਆਪਾਂ ਤਿਆਰੀ ਕਰਦੇ ਪਏ ਹਾਂ। ਤਿਆਰੀ ਤਕਰੀਬਨ ਆਪਣੀ ਲਗਭਗ ਹੋ ਹੀ ਚੱਲੀ। ਇੱਕ ਸਾਈਡ ਤੇ ਲਗਾਉਣ ਵਾਲੇ ਬੈਗ ਜਿਹੜੇ ਹੁੰਦੇ ਨੇ, ਉਹ ਬੈਗ ਆਪਾਂ ਨੂੰ ਸ਼ਾਇਦ ਕੱਲ੍ਹ ਤੱਕ ਮਿਲ ਜਾਣਗੇ, ਤੇ ਜਦੋਂ ਬੈਗ ਆ ਜਾਣਗੇ ਉਸ ਤੋਂ ਬਾਅਦ ਚ ਲਗਭਗ ਆਪਾਂ ਛੇਤੀ ਹੀ ਨਿਕਲ ਜਾਵਾਂਗੇ। ਤੇ ਅੱਜ ਇੱਕ ਮੰਗਵਾਇਆ ਆਪਾਂ ਆਨਲਾਈਨ ਸਿਸਟਮ ਆਹ ਵਾਲਾ, ਜਿਵੇਂ ਬ੍ਰੈਸਟ ਤੇ ਲਾ ਕੇ ਨਾ ਤੇ ਵੀਡੀਓ ਜਿਵੇਂ ਬਣਾਉਣੀ ਹੁੰਦੀ ਹੈ, ਤੇ ਜਿਵੇਂ ਸਾਈਕਲ ਡਰਾਈਵ ਕਰਦੇ ਆ ਆਪਾਂ ਨੂੰ ਦਿੱਕਤ ਆਊਗੀ, ਫਿਰ ਜਾਂ ਸੈਲਫੀ ਫੜਾਂਗੇ ਹੱਥ ਦੇ ਵਿੱਚ ਤੇ ਜਾਂ ਫਿਰ ਇਹਦੇ ਥਰੂ ਜਿਹੜਾ ਵੀਡੀਓ ਬਣਾਉਣੀ ਸੌਖੀ ਹੋ ਜਾਂਦੀ ਹੈ। ਤੇ ਹੁਣ ਮੇਰੇ ਵੀਰ ਆਪਣਾ ਪੂਰਾ ਸਾਥ ਦਿਆ ਜੇ ਆਪਣੇ ਟੂਰ ਦੇ ਵਿੱਚ, ਤੇ ਵੀਡੀਓ ਜਿਹੜੀਆਂ ਪਾਵਾਂਗੇ ਆਪਾਂ ਵਧੀਆ ਤੋਂ ਵਧੀਆ, ਤੇ ਤੁਹਾਨੂੰ ਵਧੀਆ ਵਧੀਆ ਜਿਹੜੇ ਸੀਨ ਆਪਾਂ ਦਿਖਾਵਾਂਗੇ ਗੋਆ ਵਾਲੀ ਸਾਈਡ ਤੇ। ਬਾਕੀ ਜੇ ਕਿਸੇ ਵੀਰ ਭਰਾ ਨੇ ਜਾਣਾ ਵੀ ਹੋਵੇ ਤੇ ਉਹ ਵੀ ਆਪਣੇ ਨਾਲ ਰਾਬਤਾ ਕਰ ਲਿਆ ਜੇ, ਗੱਲਬਾਤ ਕਰ ਲਿਆ ਜੇ। ਤੇ ਵੈਸੇ ਆਪਾਂ ਸ਼ੋਰ ਹੀ ਆ ਸੌ ਪਰਸੈਂਟ ਵੀ ਆਪਾਂ ਸਾਈਕਲ ਤੇ ਉੱਪਰ ਹੀ ਟੂਰ ਕੱਢਾਂਗੇ। ਤੇ ਲਗਭਗ ਜਿਵੇਂ ਬੰਬੇ ਤੋਂ ਗੋਆ ਦਾ ਲਗਭਗ ਪੌਣੇ ਕੁ ਛੇ ਸੌ ਕਿਲੋਮੀਟਰ ਦਾ ਸਫ਼ਰ ਹੈ, ਤੇ ਉਸ ਤੋਂ ਅੱਗੇ ਕੇਰਲਾ ਵੀ ਇੰਨਾ ਕੋਈ ਬਣ ਜਾਣਾ ਹੈਗਾ। ਤੇ ਸਾਰਾ ਆਪਾਂ ਟੂਰ ਪਹਿਲਾਂ ਇੱਥੋਂ ਦਾ ਜਾਣਾ ਆਪਣੇ ਵਾਸਤੇ ਲੰਬਾ ਸਫ਼ਰ ਹੋ ਜਾਂਦਾ, ਜੇ ਇੱਥੋਂ ਸਾਈਕਲ ਚਲਾ ਕੇ ਲੈ ਜਾਵਾਂਗੇ ਤੇ ਕਾਫੀ ਦੂਰ ਪੈ ਜਾਣਾ ਤੇ ਟਾਈਮ ਬਹੁਤ ਲੱਗ ਜਾਣਾ, ਤੇ ਟਾਈਮ ਦੀ ਵੀ ਆਪਣੇ ਕੋਲ ਪ੍ਰੋਬਲਮ ਹੁੰਦੀ ਹੈ। ਤੇ ਕੋਸ਼ਿਸ਼ ਕਰਾਂਗੇ ਆਪਾਂ ਵੀ ਇੱਥੋਂ ਸਾਈਕਲ ਕਿਸੇ ਚੀਜ਼ ਤੇ ਵਹੀਕਲ ਤੇ ਲੈ ਜਾਈਏ, ਜਾਂ ਟ੍ਰੇਨ ਤੇ ਲੈ ਜਾਈਏ, ਜਾਂ ਫਲਾਈਟ ਤੇ ਲੈ ਜਾਈਏ, ਤੇ ਅੱਗੋਂ ਜਿਹੜਾ ਸਾਈਕਲ ਤੇ ਆਪਾਂ ਕੋਸਟਲ ਰੋਡ ਦਾ ਜਿਹੜਾ ਸਫ਼ਰ ਹੈ ਉਹ ਕਰਾਂਗੇ। ਤੇ ਮੇਰੇ ਵੀਰ ਖਿੱਚ ਕੇ ਪੂਰੀ ਸਪੋਰਟ ਕਰਿਆ ਜੇ ਤੇ ਵੀਡੀਓ ਨੂੰ ਸ਼ੇਅਰ ਸ਼ੂਰ ਕਰਦੇ ਰਿਹਾ ਜੇ, ਤੇ ਆਪਾਂ ਹੋਰ ਵਧੀਆ ਤੋਂ ਵਧੀਆ ਤੁਹਾਨੂੰ ਵੀਡੀਓ ਵਿਖਾਵਾਂਗੇ। ਤੇ ਕਿੱਦਾਂ ਆਪਾਂ ਸਟਾਰਟ ਕਰਦੇ ਹਾਂ ਟੂਰ ਤੇ ਕਿਵੇਂ ਦਾ ਆਪਣਾ ਰਹਿੰਦਾ ਸਫ਼ਰ। ਤੇ ਇਹ ਆਪਣਾ ਸਾਈਕਲ ਹੈਗਾ, ਸ਼ਾਇਦ ਤੁਸੀਂ ਪਹਿਲਾਂ ਵੀ ਵੇਖਿਆ ਹੀ ਹੋਵੇ, ਫਿਰ ਵੀ ਤੁਹਾਨੂੰ ਦਿਖਾ ਦਿੰਨੇ ਆ। ਇਹ ਆਪਣਾ ਸਾਈਕਲ ਹੈ, ਇਹ ਪਾਣੀ ਵਾਲੀ ਬੋਤਲ ਤੇ ਕੈਰੀਅਰ ਆਪਾਂ ਇਹਦੇ ਜਿਹੜੇ ਆ ਉਹ ਮੰਗਵਾ ਲਏ ਆ। ਇਹ ਕੈਰੀਅਰ ਵੈਸੇ ਇੱਕ ਆਪਾਂ ਟੈਂਪਰੇਰੀ ਜਿਹਾ ਲਾਇਆ ਸੀਗਾ, ਪਰ ਇਹਦੇ ਨਾਲ ਨਾ ਸੈਟਿੰਗ ਨਹੀਂ ਆਉਣੀ ਹੈਗੀ। ਤੇ ਉਹ ਕੈਰੀਅਰ ਥੋੜਾ ਜਿਹਾ ਵੱਡਾ, ਤੇ ਉਹਦੀ ਆਹ ਚੀਜ਼ਾਂ ਦੀਆਂ ਜਿਹੜੀਆਂ ਸਪੋਰਟਾਂ ਨੇ ਉਹ ਵੀ ਹੈਗੀਆਂ ਨੇ, ਸਪੋਰਟਾਂ ਉਹਦੇ ਨਾਲ ਹੋਣਗੀਆਂ। ਤੇ ਜਿਹੜੇ ਬੈਗ ਨੇ ਉਹ ਇੱਕ ਸਾਈਡ ਤੇ ਇਧਰਲੇ ਬੰਨੇ ਬੈਗ ਲੱਗ ਜੂਗਾ ਤੇ ਇੱਕ ਇਧਰਲੇ ਬੰਨੇ ਲੱਗ ਜਾਏਗਾ, ਤੇ ਇੱਕ ਉੱਪਰਲੇ ਬੰਨੇ ਜਿਹੜਾ ਨਾ ਵੱਡਾ ਬੈਗ ਲੱਗ ਜੂਗਾ, ਤੇ ਉਹਦੇ ਨਾਲ ਆਪਾਂ ਨੂੰ ਕੋਈ ਦਿੱਕਤ ਨਹੀਂ ਆਊਗੀ ਜਿਹੜਾ ਸਮਾਨ ਹੈ। ਕਿਉਂਕਿ ਸਮਾਨ ਦੇ ਨਾਲ ਵੀ ਆਪਣਾ ਜਿਵੇਂ ਕੱਪੜੇ ਹੋ ਜਾਂਦੇ ਆ ਖਾਣ ਪੀਣ ਵਾਸਤੇ, ਜਿਵੇਂ ਮੰਨ ਲਓ ਵੀ ਆਪਣੇ ਕੋਲ ਸਿਲੰਡਰ ਵਗੈਰਾ ਜਿਹਦੇ ਨਾਲ ਆਪਾਂ ਖਾਣਾ ਕੋਈ ਬਣਾਉਣਾ ਹੁੰਦਾ, ਕੈਂਪਿੰਗ ਵਾਸਤੇ ਟੈਂਟ ਹੁੰਦਾ, ਉਹ ਸਾਰਾ ਸਮਾਨ ਜਿਹੜਾ ਆਪਾਂ ਨੂੰ ਜ਼ਰੂਰੀ ਹੋ ਜਾਂਦਾ। ਇਸ ਕਰਕੇ ਫਿਰ ਜੇ ਆਪਾਂ ਨੂੰ ਰਸਤੇ ਦੇ ਵਿੱਚ ਕੋਈ ਪਰੇਸ਼ਾਨੀ ਤੋਂ ਬਚਣਾ ਤੇ ਫਿਰ ਸਮਾਨ ਤਾਂ ਆਪਾਂ ਨੂੰ ਕੈਰੀ ਕਰਨਾ ਹੀ ਪੈਂਦਾ। ਤੇ ਹੁਣ ਆਪਾਂ ਇਹਦੇ ਜਿਹੜਾ ਕੱਲ੍ਹ ਦਾ ਉਹਨਾਂ ਨੇ ਟਾਈਮ ਦਿੱਤਾ ਆ ਤੇ ਰੈਲੇ ਕੰਪਨੀ ਦਾ ਹੀ ਆਪਾਂ ਮੰਗਵਾਇਆ, ਲੁਧਿਆਣੇ ਤੋਂ ਸਮਾਨ ਮੰਗਵਾ ਲਿਆ ਆ। ਤੇ ਡੀਕੈਥਲੋਨ ਤੇ ਗਏ ਸੀ, ਉੱਥੇ ਗੱਲ ਬਣੀ ਨਹੀਂ ਹੈਗੀ। ਤੇ ਹੁਣ ਬਾਈ ਨੇ ਕਿਹਾ ਵੀ ਕੱਲ੍ਹ ਤੱਕ ਤੁਹਾਨੂੰ ਸਮਾਨ ਪਹੁੰਚਦਾ ਕਰ ਦਾਂਗੇ। ਤੇ ਇੱਕ ਆਪਣੇ ਵੀਰ ਨੂੰ ਹੋਰ ਤਿਆਰ ਕੀਤਾ ਤੇ ਬਾਕੀ ਕਰਦਾ ਪਿਆ ਤਿਆਰੀ, ਤੇ ਮਿਹਨਤ ਬੜੀ ਆਪਣੇ ਨਾਲ, ਉਹ ਵੀ ਜਾਏਗਾ। ਤੇ ਕਰਿਆ ਜੇ ਮੇਰੇ ਵੀਰ ਰੱਜ ਕੇ ਸਪੋਰਟ, ਤੇ ਵਿਖਾਵਾਂਗੇ ਤੁਹਾਨੂੰ ਵਧੀਆ ਵਧੀਆ ਵਲੌਗ।